ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਮਾਤਾਵਾਂ, ਆਪਣੇ ਬਾਪੂ ਜੀ, ਛੋਟੇ ਬੱਚੇ, ਵੀਰ, ਸਾਰਿਆਂ ਨੂੰ ਪਿਆਰ ਸਹਿਤ ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਜੋ ਕਿ ਬਿਲਕੁਲ ਫ੍ਰੀ ਆ, ਕਿਉਂਕਿ ਆਪਾਂ ਸਿੱਖਾਂ ਨੂੰ ਇੱਕ ਦੂਜੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਮੈਂ ਆਪਦੇ ਲਈ ਨਹੀਂ ਕਹਿੰਦਾ, ਮੈਂ ਸਾਰਿਆਂ ਲਈ ਕਹਿੰਦਾ ਜੀ ਇਹ, ਕਿਉਂਕਿ ਸਿੱਖ ਹਰੇਕ ਜਗ੍ਹਾ ਪਹੁੰਚ ਹੀ ਜਾਂਦੇ ਆ, ਤੁਹਾਨੂੰ ਪਤਾ ਸਿੱਖਾਂ ਦੀ ਕੋਈ ਮਦਦ ਕਰਨ ਲਈ ਕਿਤੇ ਨਹੀਂ ਪਹੁੰਚਦਾ। ਗੱਲ ਕਰਨੀ ਸੀ ਵੀ ਆਪਾਂ ਨੂੰ ਜਿਹੜਾ ਹਿੰਦੂਤਵ ਆ, ਬਿੱਪਰਵਾਦ ਜਾਂ ਬ੍ਰਾਹਮਣਵਾਦ, ਇਹਨਾਂ ਨੇ ਦੇਖਿਆ ਤੇ ਬਿੱਪਰ ਬ੍ਰਾਹਮਣ ਨੂੰ ਇਹਨਾਂ ਨੇ ਇਹ ਵੀ ਦੇਖ ਲਓ ਬਿੱਪਰਵਾਦ ਦਾ ਨਾਮ ਦੇ ਦਿੱਤਾ ਇੱਕ ਆਪਾਂ ਨੂੰ। ਹਰ ਚੀਜ਼ ਯਾਨੀ ਉਹਨਾਂ ਨੇ ਆਪਾਂ ਨੂੰ ਇੱਕ ਡਾਇਲੋਗ ਦਿੱਤੇ ਪਹਿਲਾਂ। ਕੁਛ ਕੁ ਡਾਇਲੋਗ ਮੈਂ ਤੁਹਾਨੂੰ ਦੱਸਦਾ ਜਿਹੜੇ ਤੁਹਾਡੇ ਵੀ ਤੁਹਾਨੂੰ ਵੀ ਪਤਾ ਲੱਗ ਜੂਗਾ ਵੀ ਹਾਂ, ਮੈਂ ਵੀ ਅੱਜ ਬਹੁਤ ਹੀ ਯਾਨੀ ਹੜ੍ਹੇ ਹੋਏ ਪੱਤਰਕਾਰ ਦੀ ਕਿਸੇ ਦੀ ਗੱਲ ਸੁਣਦਾ ਸੀ। ਚਲੋ ਅੱਜ ਮੈਂ ਸੁਣ ਕੇ ਉਹ ਤੋਂ ਗਾਹਾਂ ਕਰਾਂ ਅਤੇ ਮੇਰੇ ਜ਼ਰੀਏ ਕੋਈ ਹੋਰ ਕਿਸੇ ਦੇ ਕੰਨਾਂ 'ਚ ਪਊਗਾ ਤਾਂ ਬਹੁਤ ਵੱਡੀ ਮੇਰੇ ਲਈ ਇੰਨੀ ਪ੍ਰਾਪਤੀ ਹੋਊਗੀ। ਜਿਵੇਂ ਕਿ ਪੰਜਾਬ ਇੱਕ ਨੰਬਰ 1 ਸੂਬਾ, ਭਾਰਤ ਦਾ ਪੰਜਾਬ ਇੱਕ ਨੰਬਰ 1 ਸੂਬਾ। ਇਹ ਗੱਲ 'ਚ ਇੱਕ ਰਮਜ ਆ ਬਹੁਤ ਤਕੜੀ, ਬਹੁਤ ਵੱਡੀ ਕੁੰਡੀ ਹੈ ਇਹਦੇ ਵਿੱਚ, ਜਿਹੜੀ ਆਮ ਆਪਾਂ ਨੂੰ ਸਮਝ ਹੀ ਨਹੀਂ ਆਈ ਕਦੇ, ਨਾ ਕਦੇ ਕਿਸੇ ਪ੍ਰਚਾਰਕ ਨੇ ਦੱਸਿਆ, ਨਾ ਕਿਸੇ ਵਿਦਵਾਨ ਨੇ, ਨਾ ਗੂੜ ਗਿਆਨੀ ਕੁਛ। ਮਤਲਬ ਉਹ ਤਾਂ ਚਲੋ ਹੁਣ ਜਾਂ ਤਾਂ ਇਹਨਾਂ ਦੇ ਬੰਦੇ ਹੀ ਇਹਨਾਂ ਦੇ ਨੇ ਸਾਰੇ ਕਿਤੇ, ਮੈਨੂੰ ਤਾਂ ਹੀ ਲੱਗਦਾ ਹੁਣ, ਕਿਉਂਕਿ ਜਦ ਕੋਈ ਗੱਲ ਹੀ ਨਹੀਂ ਕਰਦੇ ਸਿੱਖੀ ਦੇ ਉਲਟ ਬਿਆਨ ਤਾਂ ਝੱਟ ਦੀ ਦੇ ਦੇਣ, ਛੱਤੀ ਦੇ ਦੇਣਗੇ, ਪਰ ਹੱਕ 'ਚ ਬਿਆਨ ਕਿਸੇ ਨੇ ਨਹੀਂ ਦੇਣਾ। ਹੁਣ ਤੁਸੀਂ ਦੇਖੋ ਵੀ ਇੱਕ ਤਾਂ ਇਹਨਾਂ ਨੇ ਕਿਹਾ ਵੀ ਪੰਜਾਬ ਭਾਰਤ ਦਾ ਨੰਬਰ 1 ਸੂਬਾ। ਪਹਿਲੀ ਗੱਲ ਤਾਂ ਵੀ ਸੂਬਾ ਪੰਜਾਬ ਭਾਰਤ ਦਾ ਹੈ ਹੀ ਨਹੀਂ ਸੀ ਕਦੇ। ਪੰਜਾਬ ਤਾਂ ਖੁਦ ਇੱਕ ਦੇਸ਼ ਆ। ਕਿੱਡੀ ਵੱਡੀ ਗੱਲ ਆ, ਕਿੱਡੀ ਵੱਡੀ ਗੱਲ ਆ। ਦੇਖੋ ਅਗਲੇ ਨੇ ਕਿੱਡੀ ਵੱਡੀ ਗੱਲ ਚਲਾਕੀ ਦੇ ਨਾਲ ਫੁੱਦੂ ਬਣਾ ਤਾ, ਬੁੱਧੂ ਬਣਾ ਤਾ ਸਾਰਿਆਂ ਨੂੰ। ਅਤੇ ਅਸੀਂ ਬਣ ਵੀ ਗਏ, ਅਸੀਂ ਹਾਂ ਹਾਂ ਜੀ ਹਾਂ, ਸਾਡਾ ਬਸ ਨੰਬਰ 1 ਆ ਸੂਬਾ, ਨੰਬਰ 1। ਅਸੀਂ ਇੱਥੇ ਹੀ ਫੂਕ ਛਕ ਕੇ ਫਿਰੀ ਗਏ ਲੋਕ ਸਾਡੇ। ਇੱਕ ਜੈ ਜਵਾਨ ਜੈ ਕਿਸਾਨ, ਇੱਥੇ ਵੀ ਫੂਕ 'ਚ ਪਤਾ ਵੀ ਸਾਡੇ ਜਵਾਨ ਬਣਨਗੇ, ਉਹੀ ਬਾਰਡਰਾਂ 'ਤੇ ਮਰਨਗੇ ਵੀ ਸਿੱਖ ਤਕੜੇ ਹੁੰਦੇ ਆ ਜੀ, ਸਿੱਖ ਤਾਂ ਐਂ ਫੂਕ ਛਕ, ਸਿੱਖ ਹਮਾਰੇ ਸਿੱਖ ਬਾਈ ਐਸੇ ਕਰਦੇ। ਉਹ ਪੰਪ ਉਹਨਾਂ ਨੇ ਉਹ ਦੇ ਦੇ ਕੇ, ਯਾਨੀ ਤੁਸੀਂ ਇਹ ਚੀਜ਼ਾਂ ਉਦੋਂ ਨਹੀਂ ਸੀ ਸਮਝ ਆਉਂਦੀਆਂ, ਪਰ ਹੁਣ ਤੁਹਾਨੂੰ ਦੇਖੋ ਵੀ ਉਹ ਹਰ ਚੀਜ਼ ਨੂੰ ਪਿਆਰ ਦੇ ਨਾਲ, ਗੁੱਸੇ ਦੇ ਨਾਲ, ਹਥਿਆਰ ਦੇ ਸਾਮ ਦਾਮ ਦੰਡ ਭੇਦ ਜੋ ਕਹਿੰਦੇ ਨੇ ਨਾ, ਉਹਨਾਂ ਨੇ ਆਪਣੇ ਸਾਰੇ ਹੀ ਲਾਗੂ ਕਰੇ ਨੇ ਉਹ A to Z। ਫਿਰ ਉਹਨਾਂ ਨੇ ਦੇਖੋ ਫਿਰ ਇਹ ਜੱਟ ਜੱਟ ਜਿਵੇਂ ਬਾਹਲੀ ਜ਼ਿਆਦਾ ਉਹ ਗੱਲ ਕਰਨ ਲੱਗ ਗਏ, ਜੱਟ ਜਿਵੇਂ ਜੱਟ ਬ੍ਰਾਹਮਣਾਂ ਤੋਂ ਵੀ ਉੱਤੇ ਹੁੰਦੇ ਆ। ਜਦੋਂ ਕਿ ਸਭ ਤੋਂ ਉੱਚੀ ਜਾਤ ਤਾਂ ਬ੍ਰਾਹਮਣ ਮੰਨਦੇ ਨੇ ਆਪਣੇ ਆਪ ਨੂੰ, ਜੇ ਇਹਨਾਂ ਦੇ ਸਿਸਟਮ ਦੇ ਹਿਸਾਬ ਨਾਲ ਗੱਲ ਕਰੀਏ, ਕਿਉਂਕਿ ਇਹ ਤਾਂ ਪੰਜਾਬ ਨੂੰ ਵੀ ਇਹਨਾਂ ਦਾ ਹੀ ਸਿਸਟਮ ਪੰਜਾਬ ਦਾ ਹਿੱਸਾ ਇਹਨਾਂ ਦਾ ਹੀ ਹਿੱਸਾ ਸਮਝਦੇ ਨੇ ਵੀ ਭਾਰਤ ਦਾ, ਖੰਡ ਭਾਰਤ ਦਾ, ਚੀਨੀ ਭਾਰਤ ਦਾ। ਜਦੋਂ ਕਿ ਉਹ ਤਾਂ ਜਾਲੀ ਫੁੱਦੂ ਗੱਲ ਬਣਾਈ ਹੋਈ, ਬੇਵਕੂਫ ਬਣਾਇਆ ਲੋਕਾਂ ਨੂੰ, ਸਾਡਿਆਂ ਨੂੰ। ਅਸੀਂ ਬਣ ਵੀ ਗਏ ਚਲੋ, ਪਰ ਪੰਜਾਬ ਇੱਕ ਦੇਸ਼ ਸੀ, ਸੂਬਾ ਨਹੀਂ ਸੀ। ਪੰਜਾਬ ਦੇ ਅੰਦਰ ਸੂਬੇ ਸੀ ਕਈ।
ਚਲੋ, ਦੇਰ ਆਏ ਦਰੁਸਤ ਆਏ, ਛੇਤੀ ਤਾਂ ਆਏ। ਫਿਰ ਆਹ ਜੱਟਾਂ ਵਾਲੀ ਗੱਲ ਉਹਨਾਂ ਨੇ ਐਡੀ ਤਕੜੀ ਵੀ ਜੱਟ ਤਾਂ ਜੀ ਜੱਟਾਂ ਦੇ ਲੇਖਾਂ 'ਚ ਦਾਰੂ ਲਿਖੀ ਹੁੰਦੀ। ਇਹ ਵੀ ਜੱਟ ਬਹੁਤ ਖੁਸ਼ ਹੋ ਕੇ, ਚੌੜੇ ਹੋ ਕੇ ਦੱਸਦੇ ਹੁੰਦੇ, ਉਹ ਸਾਡੇ ਤਾਂ ਜੀ ਲੇਖਾਂ 'ਚ ਹੀ ਲਿਖੀ ਜਾਂਦੀ। ਤੇ ਕਿਹਨੇ ਲੇਖਾਂ 'ਚ ਲਿਖਾਈ ਆ? ਨਾ ਤੁਹਾਨੂੰ ਧਰਮਰਾਜ ਆ ਕੇ ਦੱਸ ਕੇ ਗਿਆ ਸੀ ਜਾਂ ਬਾਬੇ ਨਾਨਕ ਨੇ ਕਿਹਾ ਸੀ ਵੀ ਭਾਈ ਜੱਟ ਜਿਹੜੇ ਨੇ ਇਹਨਾਂ ਦੇ ਲੇਖਾਂ 'ਚ ਦਾਰੂ ਲਿਖੀ ਹੋਈ ਆ, ਮੈਂ ਨਹੀਂ ਕੁਛ ਕਰ ਸਕਦਾ। ਪਹਿਲੀ ਗੱਲ ਤਾਂ ਜਾਤ ਪਾਤ, ਜਦੋਂ ਆਪਾਂ ਜੱਟ ਬਣ ਗਏ ਨਾ ਸਿੱਖ ਤੋਂ, ਉੱਥੇ ਹੀ ਖਤਮ ਹੋ ਗਈ ਕਹਾਣੀ। ਬਾਹਮਣਵਾਦ 'ਚ, ਵਿਪਰਵਾਦ 'ਚ ਚਲੇ ਗਏ ਆਪਾਂ ਤਾਂ ਉਹਨਾਂ ਦੇ ਪੈਰ ਦੀ ਜੁੱਤੀ ਬਣ ਗਏ। ਜੱਟ ਬੂਟ ਕਹਿੰਦੇ ਸੀ ਉਹ ਜੱਟਾਂ ਨੂੰ, ਜੱਟ ਬੂਟ। ਇਹ ਜਿਹੜੇ ਚੌੜ ਕਰਦੇ ਨੇ, ਹੰਕਾਰੇ ਹੋਏ ਫਿਰਦੇ ਨੇ ਨਾ, ਇਹ ਅਸਲ 'ਚ ਉਹ ਮੇਰੇ ਹਿਸਾਬ ਨਾਲ ਸਿੱਖ ਹੈ ਹੀ ਨਹੀਂ, ਇਹ ਹੈ ਹੀ ਬਾਹਮਣ ਨੇ। ਤਾਂ ਹੀ ਤਾਂ ਉਹ ਜੱਟ ਉਹੀ ਜ਼ਿਆਦਾ ਜ਼ਿਆਦਾ ਫੁੱਦੂ ਗੱਲ ਕਰਦੇ ਨੇ। ਨਹੀਂ, ਜ਼ਿਆਦਾਤਰ ਤੁਹਾਨੂੰ 100 'ਚ 90% ਜੱਟ ਉਹ ਮਿਲਣਗੇ ਜਿਹੜੇ ਜੱਟਾਂ ਦੀ ਉਹਨਾਂ ਨੂੰ ਹੰਕਾਰ ਨਹੀਂ ਹੁੰਦਾ। ਉਹ ਤਾਂ ਮਦਦ ਕਰਦੇ ਨੇ ਯਾਰ ਬੰਦੇ ਦੀ। ਕੁਰਬਾਨੀਆਂ ਤਾਂ ਸਭ ਤੋਂ ਵੱਧ, ਮਤਲਬ ਸਭ ਤੋਂ ਵੱਧ ਤਾਂ ਨਹੀਂ, ਬਹੁਤ ਜ਼ਿਆਦਾ ਹਿੱਸਾ ਜੱਟਾਂ ਦਾ ਵਾ ਯਾਰ। ਮੂਹਰੇ ਆਉਂਦੇ ਨੇ ਹਰ ਵਾਰੀ ਪੈਸੇ ਦੇ ਮਾਮਲੇ 'ਚ, ਰਸੂਖਦਾਰ ਦੇ ਮਾਮਲੇ 'ਚ ਇਹੀ ਨੇ ਪੰਜਾਬ ਦੇ ਵਿੱਚ, ਤੇ ਇਹੀ ਮੂਹਰੇ ਆਉਂਦੇ ਨੇ। ਉਹ ਲਾਲੇ ਤਾਂ ਕਦੇ ਕੁਛ ਨਹੀਂ ਕਰਦੇ। ਲਾਲਿਆਂ ਨੇ ਤਾਂ ਬਸ ਸਾਨੂੰ ਫੂਕ ਚੁਕਾਤੀ ਵੀ ਨੰਬਰ 1 ਸਾਡਾ ਸੂਬਾ ਵਾ ਪੰਜਾਬ ਦਾ, ਭਾਰਤ ਦਾ। ਦੁਰ ਫਿਟੇ ਮੂੰਹ, ਪੰਜਾਬ ਇੱਕ ਦੇਸ਼ ਆ, ਪੰਜਾਬ ਨੰਬਰ 1 ਭਾਰਤ ਦਾ ਸੂਬਾ ਹੈ। ਕਿੱਡੀ ਵੱਡੀ ਗੱਲ ਆ ਯਾਰ, ਸੋਚੋ, ਵਾਰ ਵਾਰ ਸੋਚੋ ਯਾਰ, ਮੈਂ ਤਾਂ ਕਹਿੰਦਾ ਵਾਰ ਵਾਰ ਸੋਚੋ। ਬਹੁਤ ਬੜੀ ਗੱਲ ਕਹਿਤੀ ਬੰਦੇ ਨੇ ਯਾਰ, ਕਪਾਲ ਖੁੱਲ੍ਹਣ ਵਾਲੀ ਗੱਲ ਹੈ। ਤਾਂ ਫਿਰ ਗਾਣਿਆਂ 'ਚ ਜੱਟਾਂ ਨੂੰ ਐਂ ਜੀ ਪੀਣੀ ਛੱਡਤੀ ਜੱਟਾਂ ਨੇ, ਫਲਾਨਾ ਲਲਕਾਰੇ ਆ ਜੱਟ, ਜੱਟ ਮਾਰੇ ਲਲਕਾਰੇ ਨੀ। ਕਿਹੜਾ ਜੱਟ ਮਾਰਦਾ ਲਲਕਾਰੇ ਯਾਰ? ਕਿਹੜੇ ਕਦੇ ਕਿਸੇ ਪੁਰਾਣੇ ਪੁਰਾਤਨ ਸਿੱਖ ਨੇ ਮਾਰੀ ਆ ਲਲਕਾਰੇ? ਸਿੱਖ ਦੇ ਤਾਂ ਸਭ ਉਹਦੇ ਵਿੱਚ ਹੀ ਨਹੀਂ ਹੈਗਾ, ਸਿਸਟਮ ਹੀ ਨਹੀਂ ਹੈਗਾ ਯਾਰ ਇਹ ਕੋਈ ਲਲਕਾਰਿਆਂ ਲਲਕੁਰਿਆਂ ਵਾਲਾ। ਸਿੱਖ ਬੜ੍ਹਕਾਂ ਮਾਰਦਾ, ਬੁੱਕਦਾ ਵਾ ਸਿੱਖ ਗੁਰੂ ਦੀ ਜਦੋਂ ਥਾਪੜੇ ਨਾਲ, ਗੁਰੂ ਦੇ ਥਾਪੜੇ ਜ਼ਰੀਏ। ਜੋ ਕਿਤੇ ਕੋਈ ਵੈਰੀ ਵਿਰੋਧ ਹੁੰਦਾ, ਜਦੋਂ ਕਿਸੇ ਜ਼ੁਲਮ ਕਰਦਾ ਕੋਈ, ਉਦੋਂ ਜੱਟ, ਜੱਟ ਨਹੀਂ ਸਿੱਖ, ਉਦੋਂ ਸਿੱਖ ਬੁੱਕਦੇ ਹੁੰਦੇ ਨੇ, ਸਿੱਖ ਜੈਕਾਰੇ ਛੱਡਦੇ ਨੇ, ਸਿੱਖ ਬੋਲੇ ਸੋ ਨਿਹਾਲ ਦੇ ਨਾਅਰੇ ਲਾਉਂਦੇ ਨੇ। ਬੁਰਾ ਬੁਰਾ ਫੁੱਦੂ ਗੱਲਾਂ ਯਾਰ, ਕਿੱਡੀਆਂ ਫੁੱਦੂ ਗੱਲਾਂ ਨੇ ਸਾਹਮਣੇ। ਜੱਟ ਬੂਟ, ਇਹ ਜੱਟ ਨੂੰ ਜੱਟ ਬੂਟ ਕਹਿੰਦੇ ਹੁੰਦੇ ਸੀ ਵੀ ਇਹ ਜੱਟਾਂ ਦੀ ਅਕਲ ਬੂਟਾਂ 'ਚ, ਬੂਟ ਦੇ ਬਰਾਬਰ, ਵੀ ਇਹਨਾਂ ਦੀ ਪੈਰਾਂ 'ਚ ਹੀ ਹੁੰਦੀ ਆ, ਗਿੱਟਿਆਂ 'ਚ ਹੁੰਦੀ ਆ। ਤਾਂ ਹੀ ਤਾਂ ਅਗਲੇ ਬੇਵਕੂਫ ਬਣਾ ਕੇ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ, ਕਿਸੇ ਵਿਦਵਾਨ ਨੇ, ਕਿਸੇ ਗੂੜ੍ਹ ਗਿਆਨੀ ਨੇ, ਕਿਸੇ ਨੇ, ਜਿਹੜੇ ਪ੍ਰਚਾਰਕ ਨੇ, ਜਿਹੜੇ ਆਪਣੇ ਵਿਚਾਰਕ ਨੇ ਜਾਂ ਧਾਰਕ ਨੇ ਜਾਂ ਸੰਸਾਰਕ ਨੇ, ਕਿਸੇ ਨੇ ਦੱਸਿਆ ਹੀ ਨਹੀਂ ਯਾਰ ਕੁਛ। ਐਡਾ ਵੱਡਾ ਝੋਲ ਕਰਤਾ ਅਗਲਿਆਂ ਨੇ ਸਾਡੇ ਨਾਲ। ਗੁਰੂ ਸਾਹਿਬ ਨੇ ਕਿਹਾ, ਜਾਤ ਕਾ ਗਰਬ ਨਾ ਕਰੀਏ ਮੂਰਖ, ਗਰਬ ਕਰੇ ਮੂਰਖ ਗਵਾਰ, ਕੁਛ ਇੱਦਾਂ ਦੀ ਤੁਕਾਂ ਵੀ ਨੇ ਗੁਰੂ ਸਾਹਿਬ ਨੇ ਆਪਾਂ ਨੂੰ ਦੱਸੀਆਂ ਹੋਈਆਂ ਇਹ ਗੁਰਬਾਣੀ ਦੇ ਵਿੱਚ। ਪਰ ਸਾਡੇ ਲੋਕ ਫਿਰ ਇਹ ਗੱਲ ਕਦੇ, ਇਹ ਜਿਹੜੀ ਆਹ ਗੱਲ ਆ ਨਾ ਵੀ ਜਾਤ ਕਾ ਗਰਬ ਨਾ ਕਰੀਏ ਮੂਰਖ, ਗਰਬ ਕਰੇ ਮੂਰਖ, ਪਤਾ ਨਹੀਂ ਕੁਛ ਇੱਦਾਂ ਦੀ ਗੱਲ ਆ ਵੀ ਉਹ ਇਹ ਗੱਲ ਹਰ ਵਾਰੀ ਹਰੇਕ ਪ੍ਰਚਾਰਕ ਨੂੰ ਹਰੇਕ ਮੰਚ ਦੇ ਉੱਪਰ ਕਹਿਣੀ ਚਾਹੀਦੀ ਆ ਸਭ ਤੋਂ ਪਹਿਲਾਂ, ਤਾਂ ਜੋ ਅਗਲੇ ਜਾਤ ਪਾਤ ਕਰਨੋਂ ਹਟਣ। ਤਾਂ ਹੀ ਹਟਣਗੇ ਨਾ ਜੇ ਆਪਾਂ ਨੂੰ, ਜੇ ਉਹ ਬੰਦਾ ਸਾਨੂੰ ਕੋਈ ਦੱਸੇ। ਜੇ ਦੱਸਣਾ ਹੀ ਨਹੀਂ ਸਾਨੂੰ, ਹੁਣ ਪਤਾ ਹੀ ਨਹੀਂ ਅਗਲਾ ਬਸ ਸਾਡੇ ਤਾਂ ਲੇਖਾਂ 'ਚ ਆ ਜੀ, ਸੂਬਾ ਇੱਕ ਨੰਬਰ ਆ ਜੀ ਪੰਜਾਬ ਦਾ, ਤਾਂ ਸਰਕਾਰ ਪੰਜਾਬ ਦੇ ਭਾਰਤ ਦਾ, ਵਿੰਧੇ ਹਿਮਾਚਲ ਯਮੁਨਾ ਗੰਗਾ ਪੰਜਾਬ ਸਿੰਧ ਗੁਜਰਾਤ ਮਰਾਠਾ, ਇੱਦਾਂ ਹੀ ਕਰੀ ਚੱਲੋ। ਅਗਲੇ ਬੇਵਕੂਫ ਬਣਾ ਕੇ ਤੁਰਦੇ ਲੱਗੇ ਤੁਹਾਨੂੰ, ਤੁਸੀਂ ਆਹ ਕੁਛ ਕਰੀ ਗਏ ਲਾਰੇ। ਬਸ ਅਗਲਿਆਂ ਨੇ ਦੇਖਿਆ ਵੀ ਇਹ ਤਾਂ ਇੰਨੇ ਕੁ ਜੋਗੇ ਹੀ ਨੇ, ਤਾਂ ਹੀ ਤਾਂ ਅਗਲਿਆਂ ਨੇ ਦੇਸ਼ ਨਹੀਂ ਲੈਣ ਦਿੱਤਾ। ਉਹਨਾਂ ਦੀਆਂ ਇਹ ਚਾਲਾਂ ਸੀ, ਚਾਲਾਂ ਨੂੰ ਸਮਝ ਹੀ ਨਹੀਂ ਸਕਿਆ ਕੋਈ, ਗੁੱਝੇ ਭੇਤ ਸੀ ਇਹਦੇ ਵਿੱਚ। ਹੌਲੀ ਹੌਲੀ ਸਮਝ ਆਏ, ਦੇਰ ਆਏ ਦਰੁਸਤ ਆਏ, ਕਹਿੰਦੇ ਨਹੀਂ ਹੁੰਦੇ, ਆ ਗਏ। ਇਹ ਗੱਲ ਬਹੁਤ ਜ਼ਰੂਰ ਤੱਕ ਜਾਣੀ ਚਾਹੀਦੀ ਹੈ, ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਤਾਂ ਇਹ ਗੱਲ, ਕਿਉਂਕਿ ਇਹ ਤਾਂ ਜਿਵੇਂ ਮਤਲਬ ਅਕਾਲ ਤਖਤ ਤੋਂ ਵੀ ਕਹਿਣਾ ਹੀ ਚਾਹੀਦਾ ਵੀ ਭਾਈ ਇਹ ਜਿਹੜੇ ਗਾਣੇ ਗੁਣੇ ਗਾਉਂਦੇ ਨੇ ਜੱਟਾਂ ਦੇ, ਕਿਹੜਾ ਜੱਟ ਯਾਰ ਕਿਹੜਾ ਜਿਹੜੇ ਗਾਣਿਆਂ 'ਚ ਜਿਵੇਂ ਉਹ ਦਿਖਾਉਂਦੇ ਨੇ ਵੀ ਉੱਥੇ ਜੱਟ ਫਾਇਰ ਕਰਦਾ, ਕੌਣ ਕਰਦਾ ਯਾਰ, ਕਿੱਥੇ ਕਰਦਾ ਜੱਟ ਫਾਇਰ, ਕਿਹਨੇ ਕੀਤਾ ਅੱਜ ਤੱਕ? ਇੱਕ ਜਿਵੇਂ ਮੂਹਰੇ ਜੱਟ ਖਾੜਕੂ, ਕਿੱਡੀ ਫੁੱਦੂ ਗੱਲ ਆ ਯਾਰ ਇਹ। ਪਹਿਲਾਂ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਵਾ ਵੀ ਜੇ ਕਿਸੇ ਨੇ ਗਾਇਕ ਨੇ, ਇਹ ਸਿੰਗਰ ਨੇ ਆਹ ਕੁਛ ਕਰਿਆ, ਕਰਤੂਤ ਕਰੀ, ਤਾਂ ਉਹਨੂੰ ਛੇਕਿਆ ਜਾਊ ਪੰਥ 'ਚੋਂ, ਨਾਲੇ ਉਹਨੂੰ ਜੁਰਮਾਨਾ ਲਾਇਆ ਜਾਊ। ਅਕਾਲ ਤਖਤ 'ਤੇ ਪੇਸ਼ਗੀ ਕਰੋ, ਪੇਸ਼ਗੀ ਹੋਊ ਉਹਦੀ, ਪੇਸ਼ੀ ਪਊ। ਇੱਦਾਂ ਦੀਆਂ ਚੀਜ਼ਾਂ ਸਖਤਾਈ ਹੋਣੀ ਚਾਹੀਦੀ, ਪਰ ਕੌਣ ਕਰੇ? ਆਪਣੇ ਅਦਾਰੇ ਜਿਹੜੇ ਮਤਲਬ ਪੰਥਕ ਜਥੇਬੰਦੀਆਂ ਨੇ, ਉੱਥੇ ਤਾਂ ਬੰਦੇ ਇਹਨਾਂ ਦੇ ਹੀ ਬੈਠੇ ਨੇ। ਜਿਹੜੀ ਗੱਲ ਅਸੀਂ ਅੱਜ ਸੋਚਦੇ ਹਾਂ, ਉਹ 20 ਸਾਲ ਪਹਿਲਾਂ ਸੋਚ ਕੇ ਉਹਨਾਂ ਨੇ ਆਪਣੇ ਬੰਦੇ ਫਿੱਟ ਕਰੇ ਹੋਏ ਨੇ। ਉਹ ਗੱਲ ਹੀ ਨਹੀਂ ਉੱਥੇ ਆਉਣ ਦਿੰਦੇ। ਉਹ ਕਹਿਣਗੇ ਮੇਰੇ ਵਰਗਾ ਜੇ ਕਹੇ ਵੀ ਤੂੰ, ਉਹਨਾਂ ਕਹਿਣਾ ਪਹਿਲਾਂ ਤੂੰ ਵਾਲ ਰੱਖ, ਤੂੰ ਪਹਿਲਾਂ ਅੰਮ੍ਰਿਤ ਵਾਲ ਰੱਖ ਲੈ, ਫਿਰ ਉਹਨਾਂ ਕਹਿਣਾ ਤੂੰ ਅੰਮ੍ਰਿਤ ਰੱਖ ਲੈ, ਫਿਰ ਅੰਮ੍ਰਿਤ ਛਕ ਲਾ, ਫਿਰ ਜੇ ਅੰਮ੍ਰਿਤ ਛਕ ਲਿਆ, ਫਿਰ ਉਹਨਾਂ ਕਹਿਣਾ ਤੂੰ ਰਹਿਤ ਮਰਿਆਦਾ ਤਾਂ ਕਰ, ਰਹਿਤ 'ਚ ਰਹੋ, ਫਲਾਨਾ ਕਰੋ, ਬਾਣਾ ਬਾਣੀ 'ਚ ਰਹੋ। ਐਂ ਜਿਹੇ ਐਂ ਟੁੱਟਲ ਗੱਲਾਂ ਕਰ ਕਰ ਉਲਝਾਈ ਜਾਂਦੇ ਨੇ। ਜਦ ਕਿ ਇਹ ਮਸਲੇ ਤਾਂ ਰਾਜਨੀਤਿਕ ਨੇ, ਇਹ ਕੋਈ ਧਾਰਮਿਕ ਮਸਲੇ ਨਹੀਂ ਹੈਗੇ। ਸਾਨੂੰ ਅਗਲਾ ਜਾਣ ਕੇ ਉਲਝਾ ਲੈਂਦਾ, ਮਸਲੇ 'ਤੇ ਮਸਲਾ ਦੇ ਜਾਂਦੇ ਨੇ। ਉਹ ਦੇਖੋ ਉਹਨਾਂ ਦਾ ਸਕੀਮ ਕਿੱਡੀ ਤਕੜੀ ਹੈ। ਇੱਕ ਤਿਰੰਗੇ ਦੇ ਵਿੱਚ ਰੰਗ ਨੇ, ਇੱਕ ਜਿਹੜੀ ਗੱਲ ਉਹ ਵੀ ਦੇਖ ਲਓ ਕਿੱਡੀ ਤਕੜੀ ਗੱਲ ਆ, ਜਾਲਸਾਜ਼ੀ ਹੈ। ਆਖੇ ਜੀ ਸਾਰਾ ਉੱਪਰਲਾ ਰੰਗ ਉਹ ਸਿੱਖਾਂ ਨੂੰ ਕਹਿਣਗੇ ਵੀ ਤੁਹਾਡਾ ਸਿੱਖਾਂ ਵੀ ਸਿੱਖ ਵੀ ਚੌੜੇ ਹੋ ਜਾਂਦੇ, ਹਾਂ ਜੀ ਸਾਡਾ ਇਹ ਅਸੀਂ ਉਹ ਬਲੀਦਾਨ ਦਿੱਤੇ ਹੋਏ ਨੇ, ਬਲੀਦਾਨ ਦਾ ਉਹ ਬਲੀਦਾਨ, ਬਲੀ ਚੜ੍ਹੋ, ਬਲੀ ਬਲੀ ਕਰੀ ਚੱਲੋ, ਬਲੀਆਂ ਦੇਈ ਚੱਲੋ ਆਪਦੀਆਂ। ਅਗਲੇ ਕਹਿੰਦੇ ਨੇ ਤੁਹਾਡਾ ਬਲੀਦਾਨ ਲੈਂਦੇ ਹਾਂ ਤੁਹਾਡੇ ਤੋਂ ਅਸੀਂ, ਦੇਈ ਚੱਲੋ ਬਲੀਦਾਨ।
ਸਭ ਤੋਂ ਵੱਧ ਵਿਧਵਾਵਾਂ ਪੰਜਾਬ ਦੇ ਵਿੱਚ ਨੇ। ਵਿਧਵਾ ਕਲੋਨੀ ਪੰਜਾਬ ਦੇ ਸਿੱਖਾਂ ਦੀ ਬਣੀ ਹੋਈ ਆ, ਕਿਸੇ ਦੀ ਨਹੀਂ ਬਣੀ ਹੋਈ ਹੋਰ। ਪਰ ਪੂਰੇ ਭਾਰਤ 'ਚ 150 ਕਰੋੜ ਆਬਾਦੀ ਆ, ਜੰਮ ਜੰਮ ਸਿੱਟੀ ਜਾਂਦੇ ਨੇ ਅਗਲੇ। ਹਮ ਦੋ ਹਮਾਰੇ ਦੋ ਪੰਜਾਬੀਆਂ ਨੂੰ ਫੂਕ ਛਕਾਤੀ ਇਹ ਵੀ ਇੱਕ। ਪੰਜਾਬੀ ਹਮ ਦੋ ਹਮਾਰੇ ਦੋ 'ਚ ਹੀ ਰਹਿ ਗਏ, ਕੋਈ ਹਮ ਦੋ ਹਮਾਰੇ ਇੱਕ 'ਚ ਹੀ ਰਹਿ ਗਿਆ। ਸਤਿ ਸ੍ਰੀ ਅਕਾਲ ਹੋ ਗਈ। ਜਿੰਦੇ ਲੱਗੇ ਪਏ ਨੇ ਘਰਾਂ ਨੂੰ, ਬੁਰੇ ਹਾਲ ਨੇ, ਜ਼ਮੀਨਾਂ ਵਿੱਚ ਰੌਲੇ ਪੈਂਦੇ ਨੇ ਅਗਲੇ। ਜ਼ਮੀਨਾਂ ਜਾਇਦਾਦਾਂ ਵਾਲਿਆਂ ਦੇ ਕੋਲੇ ਵਾਰਸ ਤੱਕ ਨਹੀਂ ਹੈਗੇ। ਕਰੀ ਚੱਲੋ ਹਮ ਦੋ ਹਮਾਰੇ ਦੋ। ਬੇਵਕੂਫ ਲੋਕ ਬਣ ਗਏ ਆਪਾਂ, ਸਭ ਤੋਂ ਬੜੇ ਬੇਵਕੂਫ ਲੋਕ ਮੇਰੇ ਹਿਸਾਬ ਨਾਲ ਤਾਂ ਯਾਰ ਪੰਜਾਬੀ ਹੋਈ ਨੇ, ਜਿਨ੍ਹਾਂ ਦਾ ਐਡਾ ਤਕੜੇ ਲੈਵਲ 'ਤੇ ਫੁੱਦੂ ਖਿੱਚਿਆ ਹੋਇਆ ਅਗਲਿਆਂ ਨੇ। ਬਾਕੀ ਇੰਨੀਆਂ ਕੁ ਬੇਨਤੀਆਂ ਸੀਗੀਆਂ, ਜੇ ਕੋਈ ਚੰਗੀ ਲੱਗੀ ਹੋਵੇ ਗੱਲ ਤਾਂ ਆਪਣਾ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।